ਹੱਥ ਜੋੜੀ ਜਾਓ, ਕੋਈ ਨਹੀਂ ਮੰਨਦਾ। ਇੱਟ ਚੱਕਦੇ ਨੂੰ ਪੱਥਰ ਮਾਰੇ, ਆਇਆ ਜ਼ਮਾਨਾ ਐਸਾ, ਉਹ ਬੰਦੇ ਦੀ ਕੋਈ ਭੁਗਤ ਰਹੀ ਨਾ ਕੰਮ ਕਰਾਵੇ ਪੈਸਾ। ਰਾਮ ਨਾਮ ਦਾ ਅੱਲਾ ਰਾਖਾ, ਸਤਨਾਮ ਸਤਨਾਮ ਕਰਦਾ, ਭੰਗ ਫੀਮ ਤੇ ਕੈਪਸੂਲ ਡੋਡੇ ਖਾਈ ਜਾਂਦਾ ਜਰਦਾ, ਵਿੱਚ ਕਚਹਿਰੀ ਠੇਕੇ ਥਾਣੇ ਜਾਵੇ ਭਗਤ ਗਵਾਈ, ਗੁਰਦੁਆਰੇ ਮੰਦਰ ਮਸਜਿਦ ਗਿਰਜੇ ਜਾਵੇ ਢਾਹੀ। ਉਹ ਧਾਰ ਕੇ ਰੂਪ ਸ਼ੈਤਾਨੀ ਵਾਲਾ, ਗੁਰੂ ਕਹਾਵੇ ਚੇਲਾ, ਸਾਰੀ ਦੁਨੀਆ ਪਿੱਛੇ ਲਾ ਕੇ ਅੰਨ ਪਾੜਦਾ ਵਿਹਲਾ। ਉਹ ਬੰਦਿਆ ਤੂੰ ਬੰਦਾ ਬਣ ਜਾ ਓਏ ਭੈਣ ਦੇ ਵੀਰ। ਉਹ ਬੰਦਿਆ ਤੂੰ ਬੰਦਾ ਬਣ ਜਾ, ਇਹ ਨਹੀਂ ਅਸਲ ਟਿਕਾਣਾ। ਕਿਰਤ ਕਮਾਈ ਦਸਾਂ ਨੌਹਾਂ ਦੀ ਸਿੱਖ ਲੈ ਕਰਕੇ ਖਾਣਾ। ਕੁਦਰਤ ਦੇ ਅਨਮੋਲ ਖਜ਼ਾਨੇ ਬੰਦਾ ਜਾਏ ਉਜਾੜੀ, ਸੁੱਖ ਸ਼ਾਂਤੀ ਲੱਭਦਾ ਲੱਭਦਾ ਅੰਬਰੀ ਰਾਕਟ ਲਾਂਚਰ ਜਾਵੇ ਚਾੜ੍ਹੀ। ਉਹ ਨਿੱਤ ਨਵੀਆਂ ਏ ਕਾਢਾਂ ਤੇਰੀਆਂ, ਤੇਰੀ ਸਮਝ ਨਾ ਆਈਆਂ, ਐਟਮ ਬੰਬ ਪਰਮਾਣੂ ਭੱਠੀਆਂ ਸੋਧਣ ਦੇ ਲਈ ਲਾਈਆਂ। ਕਹਿੰਦੇ ਬੰਦੇ ਨੇ ਹੀ ਬੰਦੇ ਤਾਈਂ ਜਦੋਂ ਬਣਾਇਆ ਬੰਦਾ, ਬੰਦ ਬੰਦ ਫਿਰ ਕਟਵਾਉਣਾ ਪੈਣਾ, ਛੱਡ ਕੂੜ ਦਾ ਧੰਦਾ। ਪੁੱਠੀ ਲੱਥਣੀ ਖੱਲ ਕਿਸੇ ਦੀ, ਖੋਪਰੀ ਜਾਊ ਉਤਾਰੀ। ਕਾਮ ਕ੍ਰੋਧ ਤੇ ਮੋਹ ਮਾਇਆ ਨੇ ਮੱਤ ਬੰਦੇ ਦੀ ਮਾਰੀ। ਕੀਤੇ ਤੇ ਪੈਣਾ ਪਛਤਾਉਣਾ, ਮਾਇਆ ਕੰਮ ਨਾ ਆਊ। ਹਵਾ ਪਾਣੀ ਪ੍ਰਦੂਸ਼ਣ ਗੰਦਾ, ਪਾਪੀ ਤੈਨੂੰ ਖਾਊ। ਹਵਾ ਪਾਣੀ ਪ੍ਰਦੂਸ਼ਣ ਗੰਦਾ, ਬੰਦਿਆ ਤੈਨੂੰ ਖਾਊ। ਹਵਾ ਪਾਣੀ ਪ੍ਰਦੂਸ਼ਣ ਗੰਦਾ, ਸਾਧ ਸੰਗਤ ਜੀ, ਤੈਨੂੰ ਖਰਾਬ ਕਰਦਾ ਹੈ।